ਯਾਰ ਸਰਕਾਰ ਜੀ ਮਿਸ਼ਨ ਤੰਦਰੁਸਤ ਦੇ ਅੰਦਰर्गत ਜਦੋਂ ਮਿਸ਼ਨ ਸਹਾਉਨੇ 10 ਦਾ ਰਾਸ਼ੀ ਜੀ ਐਸ ਉਹਨਾਂ ਨੇ ਸਾਨੂੰ ਸਖਤ ਨਿਰਦੇਸ਼ ਨ ਦੇ ਦਿੱਤੇ ਹੋਏ ਆ ਕਿ ਅਸੀਂ ਇੱਕ ਮਹਿੰਮ ਚਲਾਨੀ ਹੈ ਜਿਹਦੇ ਚ ਫਲਾ ਵਗੈਰਾ ਨੂੰ ਜੇ ਕੋਈ ਦਵਾਈ ਲੱਗਦੀ ਹੈ ਜਾਂ ਉਹਨਾਂ ਨੂੰ ਕੋਈ ਹੋਰ ਪ੍ਰੋਡਕਟ ਵਗੈਰਾ ਇਸਤੇਮਾਲ ਕੀਤਾ ਜਾਣਾ ਜਿੱਦਾਂ ਕਿ ਬਾਰਾ ਯੂਜ਼ ਨਹੀਂ ਆ ਜਾਂ ਗੱਲੇ ਛੜੇ ਫਲ ਵੇਚੇ ਜਾਂਦੇ ਆ ਪੂਰੇ ਸੰਬੰਧ ਵਿੱਚ ਅਸੀਂ ਇੱਧਰ ਸਰਜੀ ਮੰਡੀ ਆਏ ਹੋਇਆ ਕਿਉਂਕਿ ਸਾਡੇ ਜਿਹੜੇ ਪੰਜਾਬ ਸਰਕਾਰ ਦੇ ਸਿਹਤ ਮੰਤਰੀ ਸਾਹਿਬ ਹੈ ਉਹਨਾਂ ਨੇ ਵੀ ਸਾਨੂੰ ਸਖਤ ਨੇ ਜ਼ਿਲ੍ਹਾ ਨੇ ਨਿਰਦੇਸ਼ ਦਿੱਤੇ ਹੋਏ ਹੈ ਕਿ ਇਹਨਾਂ ਚੀਜ਼ਾਂ ਦੀ ਰੋਕਥਾਮ ਕੀਤੀ ਜਾਵੇ ਤਾਂ ਕਿ ਲੋਕਾਂ ਨੂੰ ਚੰਗੀਆਂ ਫਲ ਫਰੂਟ ਔਰ ਸਬਜ਼ੀਆਂ ਮਿਲ ਸਕਣ ਸੋ ਮਾਨਯੋਗ ਸਿਹਤ ਮੰਤਰੀ ਸਾਹਿਬ ਅਤੇ ਡਿਪਟੀ ਕਮਸ਼ਨਰ ਸਾਹਿਬ ਅਤੇ ਸਿਵਲ ਸਰਜਨ ਸਾਹਿਬ ਦੇ ਨਿਰਦੇਸ਼ ਅਨੁਸਾਰ ਅਸੀਂ ਅੱਜ ਇੱਥੇ ਸਬਜ਼ੀ ਮੰਡੀ ਆਏ ਆਂ ਔਰ ਇੱਥੇ ਆ ਕੇ ਅਸੀਂ ਅਲੱਗ-ਅਲੱਗ ਗੋਡਾਊਨਸ ਜਿਹੜੇ ਫਰੂਟਸ ਨੋ ਦਵਾਈ ਵਗੈਰਾ ਲੱਗਦੀ ਹੈ ਜਾਂ ਕੋールド ਸਟੋਰੇਜ ਹੁੰਦੀ ਹੈ ਉਹਨਾਂ ਨੂੰ ਚੈੱਕ ਕੀਤਾ ਹੈ। ਪੂਰੇ ਚ ਕਈ ਜਗ੍ਹਾ ਸਾਨੂੰ ਨਿਯਮਤਾ ਪਾਈਆਂ ਨਹੀਂਆਂ। ਕਈਆਂ ਨੇ ਤਾਂ ਚਲੋ ਸਟੋਰ ਕੀਤਾ ਆ ਠੰਡੇ ਜਗ੍ਹਾ ਕੋールド ਸਟੋਰੇਜ ਪ੍ਰੋਪਰ ਬਾਕ ਫੰਕਸ਼ਨਿੰਗ ਹੈਗੀ ਹੈ। ਲੇਕਿਨ ਜਿਹੜੀ ਐ ਇਸ ਦਿਨ ਗੈਸ ਜਿਹੜੀ ਐ ਯੂਜ਼ ਕੀਤੀ ਜਾ ਰਹੀ ਹੈ ਔਰ ਸਪਰੇਅ ਕੀਤੀ ਜਾ ਰਹੀ ਹੈ ਜਾਂ ਕੈਲਸ਼ੀਅਮ ਕਾਰਬਾਇਡ ਵੀ ਲਗਾਇਆ ਜਾ ਰਿਹਾ। ਇਹਦੇ ਇਰਤ ਤੋਂ ਇਲਾਵਾ ਵੀ ਕਈ ਜਗ੍ਹਾ ਅਸੀਂ ਦੇਖਿਆ ਕਿ ਗਲੇ ਸਾੜੇ ਫਲ ਹੈ। ਉਹ ਵੀ ਪਏ ਹੋਏ ਐ ਗੋਡਾਉਨਸ 'ਚ ਔਰ ਜਿਨ੍ਹਾਂ ਦਾ ਇਸਤੇਮਾਲ ਉਹ ਖੁਦ ਕਹਿੰਦੇ ਆ ਕਿ ਅਸੀਂ ਇਹਨਾਂ ਨੂੰ ਮੈਨੂੰ ਜੋ ਪਛੀਦਾਨ ਨੇ ਉਹਨਾਂ ਨੂੰ ਪਾ ਦਿੰਦੇ ਆ ਜਾਂ ਤੇ ਹੋਰ ਅਸੂਰ ਵਗੈਰਾ ਨੂੰ ਪਾ ਦਿੰਦੇ ਜੜੀ ਵੀ ਚੰਗੀ ਗੱਲ ਨਹੀਂ ਹੈ ਕਿਉਂਕਿ ਉਹ ਉਹਨਾਂ ਦਾ ਦੁੱਧ ਹੀ ਅਸੀਂ ਇਸਤੇਮਾਲ ਕਰਨੇ ਆ ਸਾਰੇ ਜਣੇ ਨੰਬਰ 2 ਕਿ ਇਹ ਅਖਬਾਰਾਂ ਦਾ ਵੀ ਯੂਜ਼ ਆਮ ਤੌਰ ਤੇ ਜਿੰਨੇ ਵੀ ਸਟੋਰ ਰਹੀ ਜਾਂ ਜਿਹੜੇ ਵਿਜ਼ਿਟ ਕੀਤੇ ਸਾਰੀ ਜਗ੍ਹਾ ਇਹ ਅਖਬਾਰਾਂ ਦਾ ਯੂਜ਼ ਹੋ ਰਿਹਾ ਹੈ ਪਰਾਲੀ ਦੇ ਨਾਲ-ਨਾਲ ਅਖਬਾਰਾਂ ਦਾ ਜਿਹੜਾ ਯੂਜ਼ ਹੋ ਰਿਹਾ ਹੈ ਅਖਬਾਰਾਂ ਦੀ ਜਿਹੜੀ ਇੰਕ ਹੈਗੀ ਆ ਉਹ ਸਾਡੀ ਸਿਹਤ ਲਈ ਬਹੁਤ ਖਤਰਨਾਕ ਹੈ ਕਿਉਂਕਿ ਇਹ ਕੈਂਸਰ ਕਾਰਸਿਨੋ ਜਾਨੀ ਪੈਗੀ ਹੈ ਸੋ ਇਹਨਾਂ ਨੂੰ ਅਸੀਂ ਇਨਸਟਰਕਸ਼ਨਸ ਦੇ ਰਹੇ ਆਂ ਕੀ ਇਹ ਚੀਜ਼ਾਂ ਨਾਵਰਤੀਆਂ ਜਾਣ ਇਹਨਾਂ ਬਾਰੇ ਰੋਕਥਾਮ ਕੀਤੀ ਜਾਵੇ ਗੈਸ ਨਾ ਕੀਤੀ ਜਾਵੇ ਫਾਇਰ ਸਿਕਰਪੜਨਾ ਕੀਤੀ ਜਾਵੇ ਔਰ ਇਸ ਦੇ ਨਾਲ ਜੋ ਐਫਐਸਐਸਆਈ ਜੋ ਐਕਟ ਕਹਿੰਦਾ ਹੈ ਉਹ ਰੇ ਨਿਯਮਾਂ ਦਾ ਪੂਰਾ ਇਸਤੇਮਾਲ ਕੀਤਾ ਜਾਵੇ ਉਹਨੂੰ ਪਾਲਣਾ ਕੀਤੀ ਜਾਵੇ ਇਸ ਤੋਂ ਇਲਾਵਾ ਅਸੀਂ ਹੋਰ ਵੀ ਸਾਰੇ ਉਪਰਾਲੇ ਕਰ ਰਹੇ ਹਾਂ ਜਿੱਦਾਂ ਇਹਨਾਂ ਦਾ ਕੈਂਪ ਆਰਗੇਨਾਈਜ਼ ਕਰਕੇ ਕਿਉਂਕਿ ਕਈਆਂ ਦੇ ਰਜਿਸਟ੍ਰੇਸ਼ਨ ਦਾ ਲਾਇਸੈਂਸ ਪ੍ਰੋਪਰ ਨਹੀਂ ਹੈਗੇ ਆ ਉਹਨਾਂ ਨੂੰ ਅਸੀਂ ਰੀਨਿਊ ਵੀ ਕਰਾਵਾਂਗੇ ਸੋ ਇਹ ਸਾਰੇ ਸਾਡੀ ਮੁਹਿੰਮ ਜਿਹੜੀ ਹੈ ਲੋਕੀਏ ਤੇ ਲਈ ਹੈ ਔਰ ਲੋਕਾਂ ਨੂੰ ਚੰਗੀ ਸਰ ਇੱਕ ਗੱਲ ਦੱਸੋ ਇਹ ਜਿਹੜੇ ਜਿੰਨੇ ਵੀ ਇਹ ਫਰੂਟ ਵਾਲੇ ਇਹ ਬਹੁਤ ਪੁਰਾਣੇ ਪੁਰਾਣੇ ਬੰਦੇ ਆ ਇਹ ਕੋਈ ਨਵੇਂ ਬੰਦੇ ਨਹੀਂ ਪਰ ਫਿਰ ਵੀ ਇਹ ਹਰ ਵਾਰੀ ਤੁਸੀਂ ਇਹਨਾਂ ਨੂੰ ਚੈੱਕ ਕਰਦੇ ਆ ਤੁਹਾਡੇ ਤੋਂ ਪਹਿਲਾਂ ਵੀ ਚੈੱਕ ਕਰਦੇ ਸੀਗੇ ਪਰ ਕਿਉਂ ਨਹੀਂ ਇਹ ਉੱਤੇ ਇਹਨਾਂ ਚੀਜ਼ਾਂ ਨੂੰ ਕਿਉਂ ਨਹੀਂ ਇਹ ਇਸਤੇਮਾਲ ਕਰਦੇ ਜਿਹੜੀਆਂ ਲੋਕਾਂ ਦੀ ਸੇਧ ਨਾਲ ਸੰਧਿਤ ਆ ਇਹਨਾਂ ਨੂੰ ਜਿੱਦਾਂ ਵੀ ਮੈਂ ਪਹਿਲੇ ਵੀ ਕਹਿਣਾ ਆ ਕਿ ਇਹ ਸਾਡਾ ਕੰਮ ਹੈਗਾ ਆ ਕਿ ਇਹਨਾਂ ਨੂੰ ਇਨਸਟਰਕਸ਼ਨ ਦੇ ਨਾਲ ਲੈਣ ਇਹਨਾਂ ਨੂੰ ਕਈ ਗੱਲਾਂ ਸਿਖਾਣੀਆਂ ਵੀ ਆ ਹੈ ਇਹ بار-बार ਕਹਿਣਾ ਪੈਣਾ ਸਾਨੂੰ ਤਦ ਹੀ ਇਹਨਾਂ ਦੇ ਦਿਮਾਗ 'ਚ ਜਾਏਗੀ ਪਰ ਸਾਡਾ ਉਪਰਾਲਾ ਹੀ ਅਨਥਕ ਹੋ ਕੇ ਇਹ ਕੰਮ ਕਰਦੇ ਰਹਿਣਾ ਜਿੰਨਾ ਚਿਰ ਕਿ ਇਹਨਾਂ ਨੂੰ ਪੂਰੀ ਸੂਝ-ਬੂਝ ਨਾ ਹੋਵੇ ਤੇ ਔਰ ਸਮਝ ਆ ਜਾਏ ਤੇ ਔਰ ਲਾਇਸੈਂਸ ਵੀ ਬਣਾਣ ਔਰ ਪ੍ਰੋਪਰ ਜਿਹੜੀ ਸਾਡੀਆਂ ਇਨਸਪੈਕਸ਼ਨਾਂ ਜਗੀਆਂ ਉਹ ਫਾਲੋ ਕਰਨ ਸਾਡਾ ਕੰਮ ਚੱਲਦਾ ਰਹੇਗਾ